ਮੇਰਾ ਨਾਮ ਸੁਜਾਤਾ ਹੈ, ਮੈਂ ਸੀਐਮ ਦੀ ਯੋਗਸ਼ਾਲਾ ਵਿੱਚ ਟ੍ਰੇਨਰ ਹਾਂ। ਯੋਗਾ ਦੇ ਨਾਲ ਬਹੁਤ ਸਾਰੇ ਫਾਇਦੇ ਹੁੰਦੇ ਹੈ, ਜਿਸ ਨਾਲ ਅਸੀਂ physically ਤਾਂ ਫਿੱਟ ਹੁੰਦੇ ਹਾਂ, mentally ਵੀ ਫਿੱਟ ਹੁੰਦੇ ਹੈ।
ਮੈਂ ਤਾਂ ਪਿਛਲੇ ਪੰਜਾਹ ਸਾਲ ਤੋਂ ਤਕਰੀਬਨ ਕਰ ਰਿਹਾ ਯੋਗਾ, ਟੀਵੀ ਤੇ ਵੀ ਕਾਫੀ ਪ੍ਰੋਗਰਾਮ ਦਿੱਤੇ ਨੇ, ਪਰ ਇੱਥੇ ਆ ਕੇ ਮੈਨੂੰ ਇੰਨਾ ਜ਼ਿਆਦਾ ਅੱਛਾ ਲੱਗ ਰਿਹਾ ਹੁਣ ਕਿ ਮੈਂ ਸਿਖਾਉਣਾ ਭੁੱਲ ਕੇ ਹੁਣ ਸਿੱਖਣਾ ਸ਼ੁਰੂ ਕਰ ਦਿੱਤਾ ਦੁਬਾਰਾ ਤੋਂ। ਇੰਨੇ ਅੱਛੇ ਅੱਛੇ ਟ੍ਰੇਨਰ ਜਿਹੜੇ ਲਾਏ ਆ bhagwant mann ਜੀ ਦੀ ਸਰਕਾਰ ਨੇ, ਉਹਦੇ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਅਸੀਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ thank you ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੰਨੀ ਅੱਛੀ ਯੋਗਸ਼ਾਲਾ ਦਿੱਤੀ ਹੈ ਕਿ ਇੰਨੀ ਅੱਛੀ ਲੜਕੀ ਆਂਦੀ ਹੈ ਸਾਨੂੰ ਯੋਗਾ ਕਰਾਉਣ, ਅਸੀਂ ਬਹੁਤ ਖੁਸ਼ ਹਾਂ।
ਦਿਓਲ ਨਗਰ ਦੇ ਵਿੱਚ ਯੋਗਾ ਟੀਚਰ ਆ ਰਹੇ ਆ, ਜੋ ਕਿ ਬਹੁਤ ਹੀ ਹੋਣਹਾਰ ਤੇ ਅੱਛਾ ਯੋਗਾ ਕਰਾ ਰਹੇ ਆ। ਉਹ ਸਵੇਰੇ ਪੰਕਚੁਅਲ ਤੇ ਬੜੇ ਸਵੇਰੇ ਡਿਸਪਲਿਨ ਦੇ ਪੱਕੇ ਆ। ਸਾਨੂੰ ਵੀ ਉਹਨਾਂ ਨੇ ਡਿਸਪਲਿਨ ਤੇ ਪੰਕਚੁਅਲ ਦੇ ਬਾਰੇ ਬੜਾ ਕੁਝ ਸਿਖਾਇਆ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ।